ਮੈਂ ਪੰਜਾਬ 'ਚ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਮਰਜ਼ੀ ਇੱਥੇ ਆਣ ਕੇ ਜ਼ਮੀਨ ਖਰੀਦ ਲੈਂਦਾ, ਜਿਹੜਾ ਮਰਜ਼ੀ ਪੰਜਾਬ ਵਾਸੀ ਬਣ ਜਾਂਦਾ। ਇੱਥੋਂ ਦੀਆਂ ਸਰਕਾਰਾਂ ਨੂੰ, ਇੱਥੋਂ ਦੀਆਂ ਪੰਚਾਇਤਾਂ ਨੂੰ, ਇੱਥੋਂ ਦੇ ਐਮਸੀਆਂ ਨੂੰ, ਜਿੰਨੇ ਵੀ ਆਏ ਨੇ, ਇਹਨਾਂ ਨੂੰ ਕੋਈ ਪਨਾਹ ਨਾ ਦੇਵੋ, ਇਹਨਾਂ ਦੇ ਕੋਈ ਆਧਾਰ ਕਾਰਡ ਨਾ ਬਣਾਓ। ਜਿਨ੍ਹਾਂ ਦੇ ਵੀ ਕੋਈ ਬਣਾਏ ਨੇ, ਇਹਨਾਂ ਨੂੰ ਸਾਰਿਆਂ ਨੂੰ ਅਲਵਿਦਾ ਕਰੋ। ਇਹਨਾਂ ਨੂੰ ਕਹੋ ਵੀ ਆਪਣੇ ਦੇਸ਼ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਹੀ ਜਾਓ, ਜਾ ਕੇ ਉੱਥੇ ਰਹੋ। ਜਿਵੇਂ ਕਿ ਸਾਨੂੰ ਹਿਮਾਚਲ ਦੇ ਵਿੱਚ ਜਾਂਦੇ ਹਾਂ, ਅਸੀਂ ਕੋਈ ਜ਼ਮੀਨ ਨਹੀਂ ਖਰੀਦ ਸਕਦੇ, ਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜਾ ਮਰਜ਼ੀ ਆਣ ਕੇ ਜ਼ਮੀਨ ਖਰੀਦ ਲੈਂਦਾ, ਜਿਹੜਾ ਮਰਜ਼ੀ ਬਣ ਜਾਂਦਾ। ਪਿੱਛੇ ਉਹ ਪਤਾ ਨਹੀਂ ਕੀ ਕਰਕੇ ਆਇਆ ਹੁੰਦਾ, ਉਹਦੇ ਕੋਈ ਐਡਰੈਸ ਦਾ ਨਹੀਂ ਸਾਨੂੰ ਪਤਾ ਹੁੰਦਾ। ਉਹ ਇੱਥੇ ਵੀ ਕਰਮ ਕਰਕੇ ਉਹ ਪਤਾ ਨਹੀਂ ਲੱਗਦਾ ਕਿੱਥੇ ਤੁਰ ਜਾਂਦਾ। ਕਈ ਇਸ ਤਰ੍ਹਾਂ ਦੇ ਜਿਹੜੇ ਨੇ ਬੰਦੇ ਕੰਮ ਕਰਕੇ ਪਤਾ ਨਹੀਂ ਲੱਗਦਾ ਉਹਨਾਂ ਦਾ, ਜਿਹੜਾ ਕੋਈ ਕੇਸ ਦੀ ਸੁਣਵਾਈ ਨਹੀਂ ਹੁੰਦੀ, ਕੇਸ ਉਸੇ ਤਰ੍ਹਾਂ ਹੀ ਖਰਾਬ ਹੋ ਜਾਂਦਾ।
ਲੋਕ ਉਦੋਂ ਹੀ ਜਾਗਦੇ ਨੇ ਜਦੋਂ ਕੋਈ ਘਟਨਾ ਵਾਪਰਦੀ ਹੈ। ਜਦੋਂ ਤੱਕ ਕੋਈ ਘਟਨਾ ਵਾਪਰੀ ਨਹੀਂ, ਉਦੋਂ ਤੱਕ ਲੋਕ ਸੁਚੇਤ ਨਹੀਂ ਹੋ ਸਕਦੇ। ਘਟਨਾਵਾਂ ਤੋਂ ਹੀ ਜਾਗਰਤੀ ਜੀ ਲੋਕਾਂ 'ਚ ਪੈਦਾ ਹੁੰਦੀ ਆ। ਚਲੋ ਠੀਕ ਹੈ, ਦੇਰ ਆਏ ਦਰੁਸਤ ਆਏ। ਪੰਜਾਬ ਦੇ ਵਿੱਚ ਕੋਈ ਇਹ ਪਹਿਲੀ ਘਟਨਾ ਨਹੀਂ ਹੈਗੀ। ਬਹੁਤ ਘਟਨਾਵਾਂ ਜਿਹੜੀਆਂ ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ ਭਈਆਂ ਵੱਲੋਂ ਕੀਤੀਆਂ ਜਾਂਦੀਆਂ, ਕਿਤੇ ਦਸਤਾਰ ਲਾਦੇ। ਪਿਛਲੀ ਦਿਨੀ ਤੁਸੀਂ ਦੇਖਿਆ ਹੋਣਾ, ਇੱਕ ਭਈਏ ਦਾ ਕੁੱਟ ਕਟਾਪਾ ਵੀ ਜਥੇਬੰਦੀਆਂ ਕੀਤਾ ਸੀ। ਉਹ ਕਹਿੰਦਾ ਸੀ ਕਿ ਮੈਂ ਫ੍ਰੀ ਮੀਟ ਦਊਂਗਾ ਜਿਹੜਾ ਸਿੱਖ ਦੀ ਦਸਤਾਰ ਲੈ ਕੇ ਆਊਗਾ। ਸੋ ਘਟਨਾਵਾਂ ਕੋਈ ਪਹਿਲੀ ਨਹੀਂ, ਘਟਨਾਵਾਂ ਪਹਿਲਾਂ ਵੀ। ਚਲੋ ਹੁਣ ਜਥੇਬੰਦੀਆਂ ਜਾਗੀਆਂ ਨੇ ਔਰ ਜਥੇਬੰਦੀਆਂ ਦੇ ਪ੍ਰੈਸ਼ਰ ਹੇਠ ਸਰਕਾਰਾਂ ਨੂੰ ਵੀ ਕੁਝ ਨਾ ਕੁਝ ਫੈਸਲੇ ਜਿਹੜੇ ਆ ਸੂਬਾ ਸਰਕਾਰ ਨੂੰ ਲੈਣੇ ਪੈਣੇ।
ਦੇਖੋ, ਬੱਚੇ ਸਭ ਦੇ ਨੇ, ਅਸੀਂ ਸਭ ਦੇ ਬੱਚਿਆਂ ਦੇ ਰਾਖੀ ਹਾਂ, ਅਸੀਂ ਸਭ ਦੇ ਬੱਚਿਆਂ ਦੇ ਪਹਿਰੇਦਾਰ ਹਾਂ।
ਫਿਰ ਪੰਜਾਬੀ ਆਪਣੇ ਕਿਉਂ ਇਸ ਵਕਤ ਸਵਾਲ ਖੜੇ ਕਰ ਰਹੇ ਨੇ ਕਿ ਵੀ ਇੱਕ ਪ੍ਰਵਾਸੀ ਦੀ ਗਲਤੀ ਦੇ ਨਾਲ ਪੂਰੇ ਪੰਜਾਬ ਦੇ ਪ੍ਰਵਾਸੀਆਂ ਨੂੰ ਭਜਾਉਣ ਦੀ ਗੱਲ ਨਾ ਕਰੋ?
ਇਸ ਤਰ੍ਹਾਂ ਹੈ ਕਿ ਇੱਕ ਪ੍ਰਵਾਸੀ ਦੀ ਗੱਲ ਨਹੀਂ ਹੋ ਰਹੀ, ਇਹ ਕਈਆਂ ਦੀ ਗੱਲ ਆ ਰਹੀ ਹੈ ਤੁਹਾਡੇ ਸਾਹਮਣੇ, ਇੱਕ ਪ੍ਰਵਾਸੀ ਦੀ ਨਹੀਂ ਆ ਰਹੀ। ਜੇ ਤੇ ਇੱਕ ਦੀ ਹੋਵੇ ਕਿ ਉਹ ਮਤਲਬ ਘਟਨਾ ਇੱਕ ਹੋ ਗਈ ਹੈ, ਕਿਤੇ ਸਹਿਸਵਾਨ ਹੋ ਗਈ ਹੈ, ਇਹ ਘਟਨਾ ਜਿਹੜੀ ਹੈ ਵਾਪਰਦੀ ਰਹਿੰਦੀ ਦਿਨ ਰਾਤ, ਤੁਸੀਂ ਦੇਖ ਰਹੇ ਹੋ ਨਾ। ਇਹ ਤਾਂ ਕਰਕੇ ਪੰਜਾਬ ਦੇ ਵਿੱਚ ਪੰਜਾਬ ਦੇ ਵਾਲੇ ਲੋਕ ਤੇ ਸਭ ਨੂੰ ਸਹਿੰਦੇ ਹਨ, ਸਭ ਨੂੰ ਝੱਲਦੇ ਹਨ, ਸਭ ਨੂੰ ਗਲ ਨਾਲ ਲਾਉਂਦੇ ਹਨ, ਆਪਣਾ ਪਰਿਵਾਰ ਸਮਝਦੇ ਹਨ, ਪਰ ਇਹ ਪਰਿਵਾਰ ਬਣੇ ਹੀ ਨਹੀਂ। ਜਦੋਂ ਕੋਈ ਪਰਿਵਾਰ ਹੀ ਨਹੀਂ ਬਣਦਾ, ਉਹ ਦਿਨੇ ਦਿਹਾੜੇ ਇਸ ਤਰ੍ਹਾਂ ਦਾ ਜ਼ੁਲਮ ਕਰੀ ਜਾਂਦਾ, ਤੇ ਫਿਰ ਉਹਨੂੰ ਕਿੱਦਾਂ ਸਹਿਣ ਕਰਾਂਗੇ? ਇਹ ਨਾ ਸਹਿਣ ਵਾਲੀ ਗੱਲ ਜਿਹੜੀ ਹੈ, ਤਾਂ ਕਰਕੇ ਜਦੋਂ ਦਿਨ ਰਾਤ ਘਟਨਾ ਹੋਈ ਹੈ ਤਾਂ ਇਹ ਗੱਲ ਹੋਈ ਹੈ, ਤਾਂ ਸਾਰੇ ਜਾਗਰੂਕ ਹੋਏ ਨੇ ਕਿ ਸਾਰਿਆਂ ਨੂੰ ਤਾਂ ਹੀ ਕੱਢਣਾ ਚਾਹੁੰਦੇ ਨੇ।
ਬਿਲਕੁਲ ਜਾਇਜ਼ ਨੇ। ਆਪਣੀ ਵੋਟ ਬੈਂਕ ਨੂੰ ਪੱਕਾ ਕਰਨ ਵਾਸਤੇ ਪੰਜਾਬ ਦੀ ਧਰਤੀ ਦੇ ਵਿੱਚ ਠੀਕ ਆ ਰੁਜ਼ਗਾਰ ਕਰਨ ਆਉਂਦੇ, ਆਪਣੀ ਕਿਰਤ ਕਰਦੇ ਆ, ਪਰ ਕਿਰਤ ਦੇ ਨਾਲ ਗੁੰਡਾਗਰਦੀ ਕਰਦੇ ਨੇ ਪ੍ਰਵਾਸੀ। ਸਾਡੇ ਲੋਕ ਵੀ ਵਿਦੇਸ਼ਾਂ ਦੀ ਧਰਤੀ 'ਤੇ ਜਾਂਦੇ ਨੇ, ਸਾਡੇ ਨੌਜਵਾਨ ਵੀ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਨੇ, ਪਰ ਇੱਥੇ ਇੱਕ ਭਈਆ ਰਾਜ ਸਥਾਪਿਤ ਕੀਤਾ ਜਾ ਰਿਹਾ। ਇਹ ਬੜੇ ਵੱਡੇ ਪੱਧਰ ਤੇ ਸਾਜ਼ਿਸ਼ ਆ, ਕਿਉਂਕਿ ਬਾਕੀ ਸਟੇਟਾਂ ਦੀ ਗੱਲ ਕੀਤੀ ਜਾ ਸਕੇ, ਜੰਮੂ ਦੇ ਵਿੱਚ ਕੋਈ ਜ਼ਮੀਨ ਨਹੀਂ ਖਰੀਦ ਸਕਦਾ, ਹਿਮਾਚਲ 'ਚ ਕੋਈ ਜ਼ਮੀਨ ਨਹੀਂ ਖਰੀਦ ਸਕਦਾ, ਪੰਜਾਬ ਦੇ ਵਿੱਚ ਕਿਉਂ ਜ਼ਮੀਨ ਖਰੀਦ ਸਕਦਾ ਕੋਈ ਵੀ ਉੱਠ ਕੇ ਤੀਜਾ ਬੰਦਾ ਪੰਜਾਬ 'ਚ ਜ਼ਮੀਨ ਕਿਉਂ? ਇਹ ਸਿਰਫ ਪੰਜਾਬ ਦੇ ਵਿੱਚ, ਕਿਉਂਕਿ ਪਹਿਲਾਂ ਭਾਸ਼ਾ ਦੇ ਆਧਾਰ ਤੇ ਪਹਿਲਾਂ ਪੰਜਾਬ ਦੇ ਦੋ ਟੁਕੜੇ ਕੀਤੇ 47 ਦੇ ਵਿੱਚ, ਫਿਰ ਚੰਡੀਗੜ੍ਹ ਅਲੱਗ ਕੀਤਾ, ਫਿਰ ਭਾਸ਼ਾ ਦੇ ਆਧਾਰ ਤੇ 1966 ਦੇ ਵਿੱਚ ਪੰਜਾਬ ਦੇ ਵਿੱਚੋਂ ਹਿਮਾਚਲ ਕੱਢਿਆ, ਪੰਜਾਬ ਚੋਂ ਹਰਿਆਣਾ ਕੱਢਿਆ, ਪੰਜਾਬ ਚੋਂ ਚੰਡੀਗੜ੍ਹ ਕੱਢਿਆ। ਜੇ ਪੰਜਾਬ ਦਾ ਇਤਿਹਾਸ ਦੇਖਿਆ ਜਾਏ ਤੇ ਕਾਬਲ ਕੰਧਾਰ ਤੱਕ, ਲੇਹ ਲਦਾਖ ਤੱਕ, ਤਿੱਬਤ ਤੱਕ ਪੰਜਾਬ ਦੀ ਹੱਦ ਸੀ। ਇਹ ਸਾਰੀ ਸਾਜ਼ਿਸ਼ ਹੈ ਪੰਜਾਬ ਨੂੰ ਖਤਮ ਕਰਨ ਦੀ।
ਕਿ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ, ਪੰਜਾਬ ਦੇ ਲੋਕਾਂ ਦੀ ਜਿਹੜੀ ਅਣਖ ਗੈਰਤ ਜਿਹੜੀ ਉਹ ਮਾਰੀ ਜਾਵੇ, ਕਿਉਂਕਿ ਜੇ ਪੰਜਾਬ ਬਚਿਆ ਤੇ ਆਪਣੀ ਅਣਖ ਦੇ ਕਰਕੇ ਪੰਜਾਬ ਬਚਿਆ ਆ। ਇੱਥੇ ਭਈਆ ਰਾਜ ਸਥਾਪਿਤ ਕਰਨ, ਇਸ ਪੰਜਾਬ 'ਚ ਲੋਕ ਬੱਚਿਆਂ ਨੂੰ ਰੁਜ਼ਗਾਰ ਕਿਉਂ ਨਹੀਂ ਦਿੱਤਾ ਜਾਂਦਾ? ਜਿਹੜੇ ਇੱਥੇ ਦੇ ਜੰਪਲ ਕਿਉਂ ਨਹੀਂ ਦਿੱਤਾ ਜਾਂਦਾ ਵੀ ਇਹ ਬੱਚੇ ਵਿਦੇਸ਼ਾਂ ਦੀ ਧਰਤੀ ਤੇ ਜਾਣ ਤੇ ਇੱਥੇ ਭਈਏ ਰਾਜ ਕਰਨ ਆ ਕੇ?
ਜਿਹੜੇ ਆਪਣੇ ਸਿਆਸੀ ਲੋਕ ਨੇ ਉਹ ਫਿਰ ਬਿਆਨ ਕਿਉਂ ਨਹੀਂ ਦੇ ਰਹੇ? ਉਹ ਫਿਰ ਸਵਾਲ ਕਿਉਂ ਨਹੀਂ ਕਰ ਰਹੇ ਇਸ ਚੀਜ਼ ਦੇ ਉੱਪਰ? ਤੁਸੀਂ ਆ ਕੇ ਖੜ ਗਏ ਹੋ, ਤੁਸੀਂ ਕਹਿ ਰਹੇ ਹੋ ਕਿ ਵੀ ਇਨਸਾਫ ਮਿਲਣਾ ਚਾਹੀਦਾ ਹੈ, ਪਰ ਜਿਹੜੇ ਰਾਜਨੀਤਿਕ ਲੋਕ ਨੇ ਜਾਂ ਫਿਰ ਦੂਜੇ ਨੇ, ਉਹ ਤਾਂ ਕੋਈ ਹਾਲੇ ਤੱਕ ਚੂਹ ਵੀ ਨਹੀਂ ਕੀਤੀ ਉਹਨਾਂ ਨੇ।
ਜਦੋਂ ਵੇਖੋ ਜਿਹੜੀ ਪਰਜਾ ਹੈ ਨਾ, ਪਰਜਾ ਜਿਹੜੀ ਉਹ ਰਾਜ ਦਿੰਦੀ ਹੈ, ਤੇ ਜਦੋਂ ਪਰਜਾ ਰਾਜ ਖੋਲੇਗੀ, ਪਰਜਾ ਰਾਜ ਆਪਣੇ ਹੱਥ ਲੈ ਲੇਗੀ, ਫਿਰ ਆਪੀ ਵੇਚਣਗੇ, ਤੁਹਾਡੇ ਮਗਰ ਮਗਰ ਆਣ ਕੇ ਫਿਰਨਗੇ। ਪਰਜਾ ਜਾਗਰਤ ਹੋ ਰਹੀ ਹੈ ਦਿਨੇ ਦਿਹਾੜੇ, ਪਰਜਾ ਜਿਹੜੀ ਇਹ ਰਾਜ ਖੋਲੇਗੀ, ਕਿਉਂਕਿ ਜਦੋਂ ਦੇਸ਼ ਦੇ ਬਾਦਸ਼ਾਹ ਨੂੰ ਜਿਹਨੂੰ ਆਪਾਂ ਪਰਜਾ ਬਣਾਉਂਦੇ ਆ, ਉਹਨੂੰ ਰਾਜ ਹੀ ਨਹੀਂ ਕਰਨਾ ਆਉਂਦਾ, ਤੇ ਫਿਰ ਉਹਨੂੰ ਰਾਜ ਕਾਹਦਾ ਦੇਣਾ? ਇਸ ਕਰਕੇ ਰਾਜ ਜਿਹੜਾ ਨਾ ਖੋਲੇਗੀ ਪਰਜਾ, ਜਾਗਰਤ ਹੋ ਰਹੀ ਹੈ ਪਰਜਾ ਜਿਹੜਾ ਹੈ ਨਾ। ਅੱਗੇ ਪਰਜਾ ਨੂੰ ਪਤਾ ਹੀ ਨਹੀਂ, ਪਰਜਾ ਨੂੰ ਹਨੇਰੇ 'ਚ ਰੱਖਦੇ ਹਨ, ਪਰਜਾ ਦਾ ਖਿਆਲ ਹੀ ਜਿਹੜਾ ਉਹ ਖਰਾਬ ਰੱਖਦੇ ਹਨ, ਤੇ ਉਹ ਪਰਜਾ ਜਿਹੜੀ ਹੁਣ ਸਾਰੀ ਜਾਗਰੂਤੀ ਹੈ, ਸਾਰਾ ਕੁਝ ਕਰ ਲਏਗੀ ਪਰਜਾ।
ਮੈਨੂੰ ਲੱਗਦਾ ਆਪਣੇ ਪੰਜਾਬੀਆਂ ਦੀ ਗਲਤੀ ਹੈਗੀ ਹੈ। ਆਪਣੇ ਪੰਜਾਬੀ ਜ਼ਿਮੀਂਦਾਰਾਂ ਨੇ ਹੀ ਯੂਪੀ ਬਿਹਾਰ ਤੋਂ ਪ੍ਰਵਾਸੀ ਲਿਆ ਕੇ ਇਸ ਤੇ ਮਜ਼ਦੂਰ ਬਣਾਏ, ਉਹਨਾਂ ਨੇ ਕੰਮ ਧੰਦਾ ਦਿੱਤਾ ਤੇ ਉਹਨਾਂ ਨੂੰ ਸਟੈਂਡ ਕੀਤਾ, ਤੇ ਉਸ ਤੋਂ ਬਾਅਦ ਜਦੋਂ ਹੁਣ ਇਹ ਚੀਜ਼ਾਂ ਹੋ ਰਹੀਆਂ।
ਪੰਜਾਬ ਦੇ ਜਿਹੜੇ ਨੌਜਵਾਨਾਂ ਨੂੰ ਇਹਨਾਂ ਰੁਜ਼ਗਾਰ ਹੀ ਨਹੀਂ ਦਿੱਤਾ। ਅੱਜ ਦੇਖੋ ਪੰਜਾਬ ਦੇ ਜਿਹੜੇ ਆ 70% ਮਹਿਕਮੇ ਜਿਹੜੇ ਉਹ ਤਾਂ ਖਾਲੀ ਪਏ ਨੇ, ਤੇ ਜੇ ਕੋਈ ਮਾੜੀ ਮੋਟੀ ਭਰਤੀ ਮਹਿਕਮਿਆਂ 'ਚ ਕਰਦੇ ਨੇ ਤੇ ਉਹ ਸਾਰੀ ਠੇਕਾਦਾਰ ਤੇ। ਅੱਜ PhD ਕਰਕੇ, ਅੱਜ MSc BSc ਕਰਕੇ 8-8 ਹਜ਼ਾਰ ਤੇ ਬੱਚੇ ਧੱਕੇ ਖਾ ਰਹੇ ਨੇ, ਤੇ ਕੀ ਕਰਨਗੇ? ਜਿੰਨਾ ਖਰਚਾ ਉਹਨਾਂ ਨੇ ਸਟੱਡੀ ਤੇ ਕੀਤਾ, ਉਹਨਾਂ ਦਾ ਖਰਚਾ ਉਹਨਾਂ ਦੀ ਨੌਕਰੀ ਤੋਂ ਪੂਰਾ ਨਹੀਂ ਹੋਣ ਦਿਆ, ਤੇ ਪੰਜਾਬ ਦੇ ਬੱਚੇ ਕਿੱਥੇ ਜਾਣਗੇ? ਤੁਸੀਂ ਆਪ ਦੱਸੋ।
ਹੁਸ਼ਿਆਰਪੁਰ ਦੇ ਵਿੱਚ ਜਿਸ ਤਰੀਕੇ ਦੇ ਨਾਲ 5 ਤੋਂ 6 ਸਾਲ ਦੀ ਉਮਰ ਦੇ ਬੱਚੇ ਦੇ ਨਾਲ ਦੁਸ਼ਕਰਮ ਕੀਤਾ ਗਿਆ, ਉਸ ਨੂੰ ਮਾਰਿਆ ਗਿਆ, ਉਸ ਚੀਜ਼ ਨੂੰ ਦੇਖ ਕੇ ਪੂਰੇ ਪੰਜਾਬ ਦੀਆਂ ਰੂਹਾਂ ਕੰਬੀਆਂ ਹੋਈਆਂ ਨੇ। ਇਹ ਤਸਵੀਰਾਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਇਹ ਯੂਪੀ, ਬਿਹਾਰ ਜਾਂ ਫਿਰ ਦਿੱਲੀ ਵਰਗੇ ਸ਼ਹਿਰਾਂ ਦੇ ਵਿੱਚ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਸੀ ਜਾਂ ਫਿਰ ਉੱਧਰਲੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਸੀ, ਪਰ ਹੁਣ ਪੰਜਾਬ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਉਹ ਦੇਖਣੀਆਂ ਸ਼ੁਰੂ ਹੋ ਗਈਆਂ ਨੇ। ਉਸ ਬਾਬਤ ਅੱਜ ਹੁਸ਼ਿਆਰਪੁਰ ਦੇ ਵਿੱਚ ਕਈ ਨਿਹੰਗ ਸਿੰਘ ਜਥੇਬੰਦੀਆਂ ਤੇ ਉਸ ਤੋਂ ਇਲਾਵਾ ਹੋਰ ਲੋਕ ਜਿਹੜੇ ਨੇ ਹੁਸ਼ਿਆਰਪੁਰ ਦੇ ਇਕੱਠੇ ਹੋਏ, ਜਿਨ੍ਹਾਂ ਵੱਲੋਂ ਮੰਗ ਕੀਤੀ ਗਈ ਕਿ ਵੀ ਉਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਨਿਹੰਗ ਸਿੰਘ ਜਥੇਬੰਦੀਆਂ ਸਾਡੇ ਨਾਲ ਨੇ, ਗੱਲਬਾਤ ਵੀ ਜ਼ਰੂਰ ਕਰਾਂਗੇ ਬਾਬਾ ਜੀ ਨਾਲ। ਬਾਬਾ ਜੀ, ਜਿਸ ਤਰੀਕੇ ਦੇ ਨਾਲ ਇਹ ਮਾਹੌਲ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ, ਇਹ ਪਹਿਲੀ ਘਟਨਾ ਨਹੀਂ ਰਹਿ ਗਈ, ਘਟਨਾਵਾਂ ਹੋਰ ਵੀ ਹੋਈਆਂ ਨੇ, ਪਰ ਹੁਣ ਜਿਸ ਤਰੀਕੇ ਦੇ ਨਾਲ ਆਵਾਜ਼ ਹਰੇਕ ਜਥੇਬੰਦੀ ਜਾਂ ਫਿਰ ਹੁਸ਼ਿਆਰਪੁਰ ਦੇ ਲੋਕ ਚੱਕ ਰਹੇ ਨੇ, ਕੀ ਲੱਗਦਾ ਕੀ ਬਣੂਗਾ ਅੱਗੇ ਜਾ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਤੇ ਸਾਡੇ ਹਰੀ ਸਿੰਘ ਨਲਵਾ NGO ਤੇ ਕਿਸਾਨ ਮਜ਼ਦੂਰ ਅਧਿਕਾਰੀ ਸਭਾ, ਅੰਨਦਾਤਾ ਕਿਸਾਨ ਯੂਨੀਅਨ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਗ੍ਰੰਥੀ ਸਭਾ ਤੇ ਹੋਰ ਵੀ ਕਈ ਸੰਸਥਾ ਦਾ ਦਾਸ ਸੇਵਾਦਾਰ ਹੈ।
ਸੋ ਸਮੁੱਚੇ ਹੀ ਪੰਜਾਬ ਵਾਸੀਆਂ ਦੇ ਵਿੱਚ ਜਿਹੜੀ ਹਾਹਾਕਾਰ ਮਚੀ ਏ, ਉਹ ਏਡੇ ਇੱਕ ਜ਼ੁਲਮ ਵੱਡਾ ਹੋਇਆ ਜਿਹੜਾ ਕਿ ਇੱਕ 5 ਸਾਲ ਦੇ ਬੱਚੇ ਦੇ ਨਾਲ ਜੋ ਸੁਣਨ ਅੰਦਰ ਆ ਰਿਹਾ ਕਿ ਉਹਦੇ ਨਾਲ ਗਲਤ ਕਰਮ ਵੀ ਕੀਤਾ ਗਿਆ ਤੇ ਉਹਦੇ ਜਿਹੜਾ ਕਤਲ ਵੀ ਕੀਤਾ ਗਿਆ। ਸੋ ਇੱਕ ਬਹੁਤ ਜ਼ਿਆਦਾ ਨਿੰਦਣਯੋਗ ਹੈ। ਮੈਂ ਪੰਜਾਬ 'ਚ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਮਰਜ਼ੀ ਇੱਥੇ ਆਣ ਕੇ ਜ਼ਮੀਨ ਖਰੀਦ ਲੈਂਦਾ, ਜਿਹੜਾ ਮਰਜ਼ੀ ਪੰਜਾਬ ਵਾਸੀ ਬਣ ਜਾਂਦਾ। ਇੱਥੋਂ ਦੀਆਂ ਸਰਕਾਰਾਂ ਨੂੰ, ਇੱਥੋਂ ਦੀਆਂ ਪੰਚਾਇਤਾਂ ਨੂੰ, ਇੱਥੋਂ ਦੇ ਐਮਸੀਆਂ ਨੂੰ, ਜਿੰਨੇ ਵੀ ਆਏ ਨੇ, ਇਹਨਾਂ ਨੂੰ ਕੋਈ ਪਨਾਹ ਨਾ ਦੇਵੋ, ਇਹਨਾਂ ਦੇ ਕੋਈ ਆਧਾਰ ਕਾਰਡ ਨਾ ਬਣਾਓ। ਜਿਨ੍ਹਾਂ ਦੇ ਵੀ ਕੋਈ ਬਣਾਏ ਨੇ, ਇਹਨਾਂ ਨੂੰ ਸਾਰਿਆਂ ਨੂੰ ਅਲਵਿਦਾ ਕਰੋ। ਇਹਨਾਂ ਨੂੰ ਕਹੋ ਵੀ ਆਪਣੇ ਦੇਸ਼ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਹੀ ਜਾਓ, ਜਾ ਕੇ ਉੱਥੇ ਰਹੋ। ਜਿਵੇਂ ਕਿ ਸਾਨੂੰ ਹਿਮਾਚਲ ਦੇ ਵਿੱਚ ਜਾਂਦੇ ਹਾਂ, ਅਸੀਂ ਕੋਈ ਜ਼ਮੀਨ ਨਹੀਂ ਖਰੀਦ ਸਕਦੇ, ਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜਾ ਮਰਜ਼ੀ ਆਣ ਕੇ ਜ਼ਮੀਨ ਖਰੀਦ ਲੈਂਦਾ, ਜਿਹੜਾ ਮਰਜ਼ੀ ਬਣ ਜਾਂਦਾ। ਪਿੱਛੇ ਪਤਾ ਨਹੀਂ ਕੀ ਕਰਕੇ ਆਇਆ ਹੁੰਦਾ, ਉਹਦੇ ਕੋਈ ਐਡਰੈਸ ਦਾ ਨਹੀਂ ਸਾਨੂੰ ਪਤਾ ਹੁੰਦਾ। ਉਹ ਇੱਥੇ ਵੀ ਕਰਮ ਕਰਕੇ ਉਹ ਪਤਾ ਨਹੀਂ ਲੱਗਦਾ ਕਿੱਥੇ ਤੁਰ ਜਾਂਦਾ। ਕਈ ਇਸ ਤਰ੍ਹਾਂ ਦੇ ਜਿਹੜੇ ਨੇ ਬੰਦੇ ਕੰਮ ਕਰਕੇ ਪਤਾ ਨਹੀਂ ਲੱਗਦਾ ਉਹਨਾਂ ਦਾ ਜਿਹੜਾ ਕੋਈ ਕੇਸ ਦੀ ਸੁਣਵਾਈ ਨਹੀਂ ਵੀ, ਕੇਸ ਉਸੇ ਤਰ੍ਹਾਂ ਹੀ ਖਰਾਬ ਹੋ ਜਾਂਦਾ। ਸੋ ਇਹ ਸਾਰੇ ਹੀ ਅੱਜ ਪੰਜਾਬ ਵਾਸੀ ਜਾਗਰੂਕ ਹੋ ਚੁੱਕੇ ਨੇ, ਸਾਰੀਆਂ ਜਥੇਬੰਦੀਆਂ ਜਾਗਰੂਕ ਹੋ ਚੁੱਕੀਆਂ ਨੇ ਤੇ ਸਾਰੇ ਹੀ ਲੋਕ ਇਹ ਜਿਹੜਾ ਜ਼ੁਲਮ ਹੈ ਇਹ ਸਹਿਣਯੋਗ ਨਹੀਂ ਹੈਗਾ। ਇਹ ਬਹੁਤ ਵੱਡਾ ਇੱਕ ਜ਼ੁਲਮ ਹੋਇਆ, ਇਹਨੂੰ ਸਹਿਣ ਨਹੀਂ ਕਰਨਗੇ। ਇਸ ਕਰਕੇ ਇਹਨਾਂ ਨੂੰ ਇੱਥੇ ਰਹਿਣ ਦਿੱਤਾ ਨਹੀਂ ਜਾਵੇਗਾ।
ਅੱਛਾ ਬਾਬਾ ਜੀ, ਜਦੋਂ ਤੁਹਾਨੂੰ ਇਹ ਘਟਨਾ ਪਤਾ ਲੱਗਦੀ ਹੈ ਕਿ ਵੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਹੋ ਗਈਆਂ, ਤੇ ਉਦੋਂ ਮਨ ਦੇ ਵਿੱਚ ਖਿਆਲ ਕੀ ਆਉਂਦਾ ਜਦੋਂ ਇਹ ਚੀਜ਼ ਖਬਰ ਤੁਸੀਂ ਸੁਣੀ ਜਾਂ ਫਿਰ ਤੁਹਾਨੂੰ ਪਤਾ ਲੱਗਾ?
ਬਹੁਤ ਵੱਡਾ ਦੁੱਖ ਹੁੰਦਾ, ਬਹੁਤ ਵੱਡਾ ਖਿਆਲ ਕੀ ਹੋਣਾ, ਬਹੁਤ ਵੱਡਾ ਦੁੱਖ ਹੁੰਦਾ। ਵੇਖੋ, ਬੱਚੇ ਸਭ ਦੇ ਨੇ, ਅਸੀਂ ਸਭ ਦੇ ਬੱਚਿਆਂ ਦੇ ਰਾਖੀ ਹਾਂ, ਅਸੀਂ ਸਭ ਦੇ ਬੱਚਿਆਂ ਦੇ ਪਹਿਰੇਦਾਰ ਹਾਂ।
ਫਿਰ ਪੰਜਾਬੀ ਆਪਣੀ ਕਿਉਂ ਇਸ ਵਕਤ ਸਵਾਲ ਖੜੇ ਕਰ ਰਹੇ ਨੇ ਕਿ ਵੀ ਇੱਕ ਪ੍ਰਵਾਸੀ ਦੀ ਗਲਤੀ ਦੇ ਨਾਲ ਪੂਰੇ ਪੰਜਾਬ ਦੇ ਪ੍ਰਵਾਸੀਆਂ ਨੂੰ ਭਜਾਉਣ ਦੀ ਗੱਲ ਨਾ ਕਰੋ?
ਇਸ ਤਰ੍ਹਾਂ ਹੈ ਕਿ ਇੱਕ ਪ੍ਰਵਾਸੀ ਦੀ ਗੱਲ ਨਹੀਂ ਹੋ ਰਹੀ, ਇਹ ਕਈਆਂ ਦੀ ਗੱਲ ਆ ਰਹੀ ਤੁਹਾਡੇ ਸਾਹਮਣੇ, ਇੱਕ ਪ੍ਰਵਾਸੀ ਦੀ ਨਹੀਂ ਆ ਰਹੀ। ਜੇ ਤੇ ਇੱਕ ਦੀ ਹੋਵੇ ਕਿ ਉਹ ਮਤਲਬ ਘਟਨਾ ਇੱਕ ਹੋ ਗਈ ਹੈ, ਕਿਤੇ ਸਹਿ ਹੋ ਗਈ ਹੈ। ਇਹ ਘਟਨਾ ਜਿਹੜੀ ਹੈ ਵਾਪਰਦੀ ਰਹਿੰਦੀ ਦਿਨ ਰਾਤ, ਤੁਸੀਂ ਦੇਖ ਰਹੇ ਹੋ ਨਾ। ਇਹ ਤਾਂ ਕਰਕੇ ਪੰਜਾਬ ਦੇ ਵਿੱਚ ਪੰਜਾਬ ਦੇ ਵਾਲੇ ਲੋਕ ਤੇ ਸਭ ਨੂੰ ਸਹਿੰਦੇ ਹਨ, ਸਭ ਨੂੰ ਝੱਲਦੇ ਹਨ, ਸਭ ਨੂੰ ਗਲ ਨਾਲ ਲਾਉਂਦੇ ਹਨ, ਆਪਣਾ ਪਰਿਵਾਰ ਸਮਝਦੇ ਹਨ, ਪਰ ਇਹ ਪਰਿਵਾਰ ਬਣੇ ਹੀ ਨਹੀਂ। ਜਦੋਂ ਕੋਈ ਪਰਿਵਾਰ ਹੀ ਨਹੀਂ ਬਣਦਾ, ਉਹ ਦਿਨੇ ਦਿਹਾੜੇ ਇਸ ਤਰ੍ਹਾਂ ਦਾ ਜ਼ੁਲਮ ਕਰੀ ਜਾਂਦਾ ਤੇ ਫਿਰ ਉਹਨੂੰ ਕਿੱਦਾਂ ਸਹਿਣ ਕਰਾਂਗੇ? ਇਹ ਨਾ ਸਹਿਣ ਵਾਲੀ ਗੱਲ ਜਿਹੜੀ ਹੈ, ਤਾਂ ਕਰਕੇ ਜਦੋਂ ਦਿਨ ਰਾਤ ਘਟਨਾ ਹੋਈ ਹੈ ਤਾਂ ਇਹ ਗੱਲ ਹੋਈ ਹੈ, ਤਾਂ ਸਾਰੇ ਜਾਗਰੂਕ ਹੋਏ ਨੇ ਕਿ ਸਾਰਿਆਂ ਨੂੰ ਤਾਂ ਹੀ ਕੱਢਣਾ ਚਾਹੁੰਦੇ ਨੇ।
ਅੱਛਾ, ਲੱਗਦਾ ਹੈ ਤੁਹਾਨੂੰ ਆਵਾਜ਼ ਚੱਕਣ ਦੇ ਨਾਲ ਪੰਜਾਬ ਦੇ ਵਿੱਚੋਂ ਪ੍ਰਵਾਸੀ ਕੱਢੇ ਜਾਣਗੇ? ਕਿਉਂਕਿ ਬਹੁਤੇ ਲੋਕ ਕਹਿੰਦੇ ਇਹ ਤਾਂ ਵੋਟ ਬੈਂਕ ਹੈਗੀ ਹੈ।
ਨਹੀਂ, ਵੋਟ ਬੈਂਕ ਜਿਹੜੀ ਇਹ ਇਸ ਤਰ੍ਹਾਂ ਨਹੀਂ ਹੈਗੀ ਕਿ ਇੱਕ ਨੂੰ ਮਾਰ ਕੇ ਤੇ ਦੂਜੇ ਦੀ ਵੋਟ ਬੈਂਕ ਬਣਾ ਦਈਏ। ਇਹ ਗੱਲ ਵਧੀਆ ਨਹੀਂ ਹੈਗੀ। ਇਸ ਤਰ੍ਹਾਂ ਦੀ ਵੋਟ ਨੂੰ ਕੀ ਕਰਨਾ ਆਪਾਂ?
ਪਰ ਜਿਹੜੇ ਆਪਣੇ ਸਿਆਸੀ ਲੋਕ ਨੇ, ਉਹ ਫਿਰ ਬਿਆਨ ਕਿਉਂ ਨਹੀਂ ਦੇ ਰਹੇ? ਉਹ ਫਿਰ ਸਵਾਲ ਕਿਉਂ ਨਹੀਂ ਕਰ ਰਹੇ ਇਸ ਚੀਜ਼ ਦੇ ਉੱਪਰ? ਤੁਸੀਂ ਆ ਕੇ ਖੜ ਗਏ ਹੋ, ਤੁਸੀਂ ਕਹਿ ਰਹੇ ਹੋ ਕਿ ਵੀ ਇਨਸਾਫ ਮਿਲਣਾ ਚਾਹੀਦਾ ਹੈ, ਪਰ ਜਿਹੜੇ ਰਾਜਨੀਤਿਕ ਲੋਕ ਨੇ ਜਾਂ ਫਿਰ ਦੂਜੇ ਨੇ, ਉਹ ਤਾਂ ਕੋਈ ਹਾਲੇ ਤੱਕ ਚੂਹ ਵੀ ਨਹੀਂ ਕੀਤੀ ਉਹਨਾਂ ਨੇ।
ਜਦੋਂ ਵੇਖੋ, ਜਿਹੜੀ ਪਰਜਾ ਹੈ ਨਾ, ਪਰਜਾ ਜਿਹੜੀ ਉਹ ਰਾਜ ਦਿੰਦੀ ਹੈ, ਤੇ ਜਦੋਂ ਪਰਜਾ ਰਾਜ ਖੋਲੇਗੀ, ਪਰਜਾ ਰਾਜ ਆਪਣੇ ਹੱਥ ਲੈ ਲੇਗੀ, ਫਿਰ ਆਪੀ ਵੇਚਣਗੇ, ਤੁਹਾਡੇ ਮਗਰ ਮਗਰ ਆਣ ਕੇ ਫਿਰਨਗੇ। ਪਰਜਾ ਜਾਗਰਤ ਹੋ ਰਹੀ ਹੈ ਦਿਨੇ ਦਿਹਾੜੇ, ਪਰਜਾ ਜਿਹੜੀ ਇਹ ਰਾਜ ਖੋਲੇਗੀ, ਕਿਉਂਕਿ ਜਦੋਂ ਦੇਸ਼ ਦੇ ਬਾਦਸ਼ਾਹ ਨੂੰ, ਜਿਹਨੂੰ ਆਪਾਂ ਪਰਜਾ ਬਣਾਉਂਦੇ ਆ, ਉਹਨੂੰ ਰਾਜ ਹੀ ਨਹੀਂ ਕਰਨਾ ਆਉਂਦਾ, ਤੇ ਫਿਰ ਉਹਨੂੰ ਰਾਜ ਕਾਹਦਾ ਦੇਣਾ? ਇਸ ਕਰਕੇ ਰਾਜ ਜਿਹੜਾ ਨਾ ਖੋਲੇਗੀ ਪਰਜਾ, ਜਾਗਰਤ ਹੋ ਰਹੀ ਹੈ। ਪਰਜਾ ਜਿਹੜਾ ਹੈ ਨਾ, ਅੱਗੇ ਪਰਜਾ ਨੂੰ ਪਤਾ ਹੀ ਨਹੀਂ, ਪਰਜਾ ਨੂੰ ਹਨੇਰੇ 'ਚ ਰੱਖਦੇ ਹਨ, ਪਰਜਾ ਦਾ ਖਿਆਲ ਹੀ ਜਿਹੜਾ ਉਹ ਖਰਾਬ ਰੱਖਦੇ ਹਨ, ਤੇ ਉਹ ਪਰਜਾ ਜਿਹੜੀ ਹੁਣ ਸਾਰੀ ਜਾਗਰੂਤੀ ਹੈ, ਸਾਰਾ ਕੁਝ ਕਰ ਲੇਗੀ ਪਰਜਾ।
ਅੱਛਾ ਸਿੰਘ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਹੋਇਆ ਹੈਗਾ ਹੈ, ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ, ਜਦੋਂ ਘਟਨਾ ਹੋਈ ਉਸ ਤੋਂ ਬਾਅਦ ਤੁਰੰਤ ਹੁਸ਼ਿਆਰਪੁਰ ਦੇ ਵਿੱਚ ਸਾਰੇ ਪ੍ਰਵਾਸੀਆਂ ਦੀਆਂ ਚੀਜ਼ਾਂ ਬੰਦ ਕਰ ਦਿੱਤੀਆਂ ਗਈਆਂ, ਰੇਹੜੀਆਂ ਬੰਦ ਕਰ ਦਿੱਤੀਆਂ, ਦੁਕਾਨ ਬੰਦ ਕਰ ਦਿੱਤੀਆਂ ਗਈਆਂ, ਪਰ ਉਸ ਤੋਂ ਪਹਿਲਾਂ ਲੋਕ ਕਿਉਂ ਨਹੀਂ ਜਾਗਦੇ ਪਏ ਨੇ? ਹੁਣ ਜਦੋਂ ਘਟਨਾ ਹੋ ਗਈ ਉਸ ਤੋਂ ਬਾਅਦ ਜਾਗਣ ਦਾ ਕੀ ਫਾਇਦਾ, ਜਦੋਂ ਪਹਿਲਾਂ ਨਹੀਂ ਜਾਗੇ? ਇਹ ਲੋਕ ਹੁਣ ਸਵਾਲ ਚੱਕ ਰਹੇ ਨੇ, ਤੇ ਇਸ ਚੀਜ਼ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ ਜੀ?
ਲੋਕ ਉਦੋਂ ਹੀ ਜਾਗਦੇ ਨੇ ਜਦੋਂ ਕੋਈ ਘਟਨਾ ਵਾਪਰਦੀ ਹੈ। ਜਦੋਂ ਤੱਕ ਕੋਈ ਘਟਨਾ ਵਾਪਰੀ ਨਹੀਂ, ਉਦੋਂ ਤੱਕ ਲੋਕ ਸੁਚੇਤ ਨਹੀਂ ਹੋ ਸਕਦੇ। ਘਟਨਾਵਾਂ ਤੋਂ ਹੀ ਜਾਗਰਤੀ ਜੀ ਲੋਕਾਂ 'ਚ ਪੈਦਾ ਹੁੰਦੀ ਹੈ। ਚਲੋ ਠੀਕ ਹੈ, ਦੇਰ ਆਏ ਦਰੁਸਤ ਆਏ। ਪੰਜਾਬ ਦੇ ਵਿੱਚ ਕੋਈ ਇਹ ਪਹਿਲੀ ਘਟਨਾ ਨਹੀਂ ਹੈਗੀ। ਬਹੁਤ ਘਟਨਾਵਾਂ ਜਿਹੜੀਆਂ ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ ਭਈਆਂ ਵੱਲੋਂ ਕੀਤੀਆਂ ਜਾਂਦੀਆਂ, ਕਿਤੇ ਦਸਤਾਰ ਲਾ ਦਿੰਦੇ। ਪਿਛਲੀ ਦਿਨੀ ਤੁਸੀਂ ਦੇਖਿਆ ਹੋਣਾ, ਇੱਕ ਭਈਏ ਦਾ ਕੁੱਟ ਕਟਾਪਾ ਵੀ ਜਥੇਬੰਦੀਆਂ ਕੀਤਾ ਸੀ। ਉਹ ਕਹਿੰਦਾ ਸੀ ਕਿ ਮੈਂ ਫ੍ਰੀ ਮੀਟ ਦਊਂਗਾ ਜਿਹੜਾ ਇਸ ਸਿੱਖ ਦੀ ਦਸਤਾਰ ਲੈ ਕੇ ਆਊਗਾ। ਸੋ ਘਟਨਾਵਾਂ ਕੋਈ ਪਹਿਲੀ ਨਹੀਂ, ਘਟਨਾਵਾਂ ਪਹਿਲਾਂ ਵੀ। ਚਲੋ ਹੁਣ ਜਥੇਬੰਦੀਆਂ ਜਾਗੀਆਂ ਨੇ ਔਰ ਜਥੇਬੰਦੀਆਂ ਦੇ ਪ੍ਰੈਸ਼ਰ ਹੇਠ ਸਰਕਾਰਾਂ ਨੂੰ ਵੀ ਕੁਝ ਨਾ ਕੁਝ ਫੈਸਲੇ ਜਿਹੜੇ ਆ ਸੂਬਾ ਸਰਕਾਰ ਨੂੰ ਲੈਣੇ ਪੈਣੇ ਆ।
ਅੱਛਾ ਸਰ, ਨਾ ਕੋਈ ਇਸ ਵਕਤ ਹੁਣ ਪ੍ਰਸ਼ਾਸਨ ਦਾ ਬੰਦਾ, ਜਿਸ ਤਰੀਕੇ ਦੇ ਨਾਲ ਢਿੱਲ ਮੱਥ ਵਰਤੀ ਗਈ ਹੈਗੀ ਇਸ ਕੇਸ ਦੇ ਵਿੱਚ, ਲੋਕਾਂ ਨੂੰ ਧਰਨੇ ਹੀ ਲਗਾਉਣੇ ਪੈ ਰਹੇ ਨੇ, ਲੋਕਾਂ ਨੂੰ ਹੁਣ ਗੱਲਾਂ ਕਿੱਥੋਂ ਤੋਂ ਕਿੱਥੋਂ ਪਹੁੰਚਾਉਣੀਆਂ ਪੈ ਰਹੀਆਂ ਨੇ, ਕੀ ਲੱਗਦਾ ਹੈ ਪੰਜਾਬ ਦੇ ਵਿੱਚ ਬਣ ਕੀ ਰਿਹਾ ਹੈ?
ਦੇਖੋ, ਪ੍ਰਸ਼ਾਸਨ ਨੂੰ ਹਮੇਸ਼ਾ ਧਰਨੇ ਲਾ ਕੇ ਜਗਾਇਆ ਜਾਂਦਾ ਵਾ। ਚਲੋ ਇਹ ਤੇ ਮੁੱਦਾ ਬੜਾ ਹਾਈਲਾਈਟ ਹੋਇਆ ਬੱਚੇ ਵਾਲਾ, ਜੇ ਆਮ ਪਬਲਿਕ ਦੀ ਗੱਲ ਵੀ ਕੀਤੀ ਜਾਵੇ ਤੇ ਪ੍ਰਸ਼ਾਸਨ ਉਹਨਾਂ ਦੀ ਪਹਿਲਾਂ ਵੀ ਕਿੱਥੇ ਸੁਣਦਾ ਵਾ? ਧਰਨੇ ਲਾ ਕੇ ਪਰਚੇ ਦਰਜ ਕਰਾਉਣੇ ਪੈਂਦੇ ਨੇ। ਸੋ ਪ੍ਰਸ਼ਾਸਨ ਜਿਹੜਾ ਬਿਲਕੁਲ ਫੇਲ ਆ। ਅਸੀਂ ਸਮਝਦੇ ਹਾਂ ਵੀ ਪ੍ਰਸ਼ਾਸਨ ਜਿਹੜਾ, ਸਰਕਾਰਾਂ ਇਸ ਚੀਜ਼ ਤੋਂ ਨਾਕਾਮ ਆ। ਜੇ ਹੜ੍ਹਾਂ ਦੀ ਗੱਲ ਕੀਤੀ, ਇਹ 'ਚ ਵੀ ਸਰਕਾਰਾਂ ਨਾਕਾਮ ਆ। ਲੋਕਾਂ ਨੂੰ ਆਪਣਾ ਆਪ ਹੀ ਸੋਚਣੇ ਪੈਣਾ, ਜਥੇਬੰਦੀਆਂ ਦੇ ਨਾਲ ਸਹਿਯੋਗ ਕਰਕੇ ਹੀ ਆਪਾਂ ਕੁਛ ਨਾ ਕੁਛ ਹਾਸਲ ਕਰ ਸਕਦੇ, ਸਰਕਾਰਾਂ ਦੇ ਪੱਲੇ ਕੁਛ ਨਹੀਂ ਹੈ।
ਬਾਬਾ ਜੀ, ਪੰਜਾਬ ਦੇ ਵਿੱਚ ਬਣ ਕੀ ਰਿਹਾ ਹੈ? ਤੁਸੀਂ ਮੈਨੂੰ ਇਹ ਜ਼ਰੂਰ ਦੱਸੋ। ਪੰਜਾਬ ਦੇ ਵਿੱਚ ਬਹੁਤ ਚੀਜ਼ਾਂ ਹੁਣ ਉੱਠ ਕੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਇਹ ਦੁਸ਼ਕਰਮ ਦੇਖਣ ਨੂੰ ਮਿਲਿਆ, ਕਤਲ ਕਰ ਦਿੱਤਾ ਗਿਆ, ਇਸ ਤੋਂ ਲਹਿਦਾ ਬਹੁਤ ਚੀਜ਼ਾਂ ਹੋ ਰਹੀਆਂ ਨੇ। ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈਗਾ ਹੈ? ਇਸ ਚੀਜ਼ ਜੋ ਚੀਜ਼ਾਂ ਹੋ ਰਹੀਆਂ, ਘਟਨਾਵਾਂ ਹੋ ਰਹੀਆਂ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਸ ਵੱਲ ਇਸ਼ਾਰਾ ਕਰ ਰਹੀ ਹੈ?
ਦੇਖੋ, ਪੰਜਾਬ ਦੇ ਵਿੱਚ ਹੁਣ ਫਿਰ ਕਿਸੇ ਤੀਜੇ ਬਦਲ ਦੀ ਤਿਆਰੀ ਦੇ ਵਿੱਚ ਗੱਲ ਚੱਲ ਰਹੀ, ਕਿਉਂਕਿ ਦੋਨੋਂ ਸਰਕਾਰਾਂ ਜਿਹੜੀਆਂ ਉਹ ਫੇਲ ਹੋ ਗਈਆਂ ਸੀ, ਕਿਉਂਕਿ ਲੰਬਾ ਸਮਾਂ ਇਹਨਾਂ ਨੇ ਰਾਜ ਕੀਤਾ ਪੰਜਾਬ ਦੀ ਧਰਤੀ ਦੇ ਉੱਤੇ ਤੇ ਅੱਜ ਤੱਕ ਪੰਜਾਬ ਦਾ ਲਾਅ ਆਰਡਰ ਜਿਹੜਾ ਉਹੀ ਮੇਨਟੇਨ ਨਹੀਂ ਇਹ ਸਰਕਾਰਾਂ ਕਰ ਸਕੀਆਂ। ਪਰ ਇਹ ਸਰਕਾਰ ਤੋਂ ਸਰਕਾਰ ਲੋਕਾਂ ਨੂੰ ਕੁਝ ਉਮੀਦ ਸੀ, ਤਾਈਓ ਪਹਿਲੀ ਵਾਰ ਪੰਜਾਬ ਦੀ ਧਰਤੀ ਤੇ ਕੋਈ 92 ਸੀਟਾਂ ਲੈ ਕੇ ਸਰਕਾਰ ਬਣੀ ਸੀ, ਪਰ ਇਹ ਸਰਕਾਰ ਵੀ ਟੋਟਲੀ ਫੇਲ ਹੋ ਗਈ।
ਅੱਛਾ, ਪ੍ਰਵਾਸੀਆਂ ਦੇ ਉੱਪਰ ਹੁਣ ਸਵਾਲ ਚੱਕੇ ਜਾ ਰਹੇ ਨੇ ਹੁਸ਼ਿਆਰਪੁਰ ਦੇ ਵਿੱਚ, ਕੀ ਲੱਗਦਾ ਉਹਨਾਂ ਉੱਪਰ ਸਵਾਲ ਚੱਕਣੇ ਵਾਜਬ ਨੇ?
ਬਿਲਕੁਲ ਜਾਇਜ਼ ਨੇ। ਆਪਣੀ ਵੋਟ ਬੈਂਕ ਨੂੰ ਪੱਕਾ ਕਰਨ ਵਾਸਤੇ ਪੰਜਾਬ ਦੀ ਧਰਤੀ ਦੇ ਵਿੱਚ ਠੀਕ ਆ ਰੁਜ਼ਗਾਰ ਕਰਨ ਆਉਂਦੇ, ਆਪਣੀ ਕਿਰਤ ਕਰਦੇ ਆ, ਪਰ ਕਿਰਤ ਦੇ ਨਾਲ ਗੁੰਡਾਗਰਦੀ ਕਰਦੇ ਨੇ ਪ੍ਰਵਾਸੀ। ਸਾਡੇ ਲੋਕ ਵੀ ਵਿਦੇਸ਼ਾਂ ਦੀ ਧਰਤੀ 'ਤੇ ਜਾਂਦੇ ਨੇ, ਸਾਡੇ ਨੌਜਵਾਨ ਵੀ ਵਿਦੇਸ਼ਾਂ ਦੀ ਧਰਤੀ 'ਤੇ ਜਾਂਦੇ ਨੇ, ਪਰ ਇੱਥੇ ਇੱਕ ਭਈਆ ਰਾਜ ਸਥਾਪਿਤ ਕੀਤਾ ਜਾ ਰਿਹਾ। ਇਹ ਬੜੇ ਵੱਡੇ ਪੱਧਰ ਤੇ ਸਾਜ਼ਿਸ਼ ਆ, ਕਿਉਂਕਿ ਬਾਕੀ ਸਟੇਟਾਂ ਦੀ ਗੱਲ ਕੀਤੀ ਜਾ ਸਕੇ, ਜੰਮੂ ਦੇ ਵਿੱਚ ਕੋਈ ਜ਼ਮੀਨ ਨਹੀਂ ਖਰੀਦ ਸਕਦਾ, ਹਿਮਾਚਲ 'ਚ ਕੋਈ ਜ਼ਮੀਨ ਨਹੀਂ ਖਰੀਦ ਸਕਦਾ, ਪੰਜਾਬ ਦੇ ਵਿੱਚ ਕਿਉਂ ਜ਼ਮੀਨ ਖਰੀਦ ਸਕਦਾ? ਕੋਈ ਵੀ ਉੱਠ ਕੇ ਤੀਜਾ ਬੰਦਾ ਪੰਜਾਬ 'ਚ ਜ਼ਮੀਨ ਕਿਉਂ? ਇਹ ਸਿਰਫ ਪੰਜਾਬ ਦੇ ਵਿੱਚ, ਕਿਉਂਕਿ ਪਹਿਲਾਂ ਭਾਸ਼ਾ ਦੇ ਆਧਾਰ 'ਤੇ ਪਹਿਲਾਂ ਪੰਜਾਬ ਦੇ ਦੋ ਟੁਕੜੇ ਕੀਤੇ 47 ਦੇ ਵਿੱਚ, ਫਿਰ ਚੰਡੀਗੜ੍ਹ ਅਲੱਗ ਕੀਤਾ, ਫਿਰ ਭਾਸ਼ਾ ਦੇ ਆਧਾਰ ਤੇ 1966 ਦੇ ਵਿੱਚ ਪੰਜਾਬ ਦੇ ਵਿੱਚੋਂ ਹਿਮਾਚਲ ਕੱਢਿਆ, ਪੰਜਾਬ 'ਚੋਂ ਹਰਿਆਣਾ ਕੱਢਿਆ, ਪੰਜਾਬ 'ਚੋਂ ਚੰਡੀਗੜ੍ਹ ਕੱਢਿਆ। ਜੇ ਪੰਜਾਬ ਦਾ ਇਤਿਹਾਸ ਦੇਖਿਆ ਜਾਏ ਤੇ ਕਾਬਲ ਕੰਧਾਰ ਤੱਕ, ਲੇਹ ਲਦਾਖ ਤੱਕ, ਤਿੱਬਤ ਤੱਕ ਪੰਜਾਬ ਦੀ ਹੱਦ ਸੀ। ਇਹ ਸਾਰੀ ਸਾਜ਼ਿਸ਼ ਆ ਪੰਜਾਬ ਨੂੰ ਖਤਮ ਕਰਨ ਦੀ, ਕਿ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ, ਪੰਜਾਬ ਦੇ ਲੋਕਾਂ ਦੀ ਜਿਹੜੀ ਅਣਖ ਗੈਰਤ ਜਿਹੜੀ ਉਹ ਮਾਰੀ ਜਾਵੇ, ਕਿਉਂਕਿ ਜੇ ਪੰਜਾਬ ਬਚਿਆ ਤੇ ਆਪਣੀ ਅਣਖ ਦੇ ਕਰਕੇ ਪੰਜਾਬ ਬਚਿਆ ਆ। ਇੱਥੇ ਭਈਆ ਰਾਜ ਸਥਾਪਿਤ ਕਰਨ, ਇਸ ਪੰਜਾਬ 'ਚ ਲੋਕ ਬੱਚਿਆਂ ਨੂੰ ਰੁਜ਼ਗਾਰ ਕਿਉਂ ਨਹੀਂ ਦਿੱਤਾ ਜਾਂਦਾ? ਜਿਹੜੇ ਇੱਥੇ ਦੇ ਜੰਪਲ ਕਿਉਂ ਨਹੀਂ ਦਿੱਤਾ ਜਾਂਦਾ ਵੀ ਇਹ ਬੱਚੇ ਵਿਦੇਸ਼ਾਂ ਦੀ ਧਰਤੀ ਤੇ ਜਾਣ ਤੇ ਇੱਥੇ ਭਈਏ ਰਾਜ ਕਰਨ ਆ ਕੇ? ਤਾਂ ਕਰਕੇ ਵੋਟ ਬੈਂਕ ਇੱਥੇ ਭਈਆਂ ਦਾ ਪੱਕਾ ਕੀਤਾ ਜਾਂਦਾ, ਗੁੱਜਰਾਂ ਦਾ ਪੱਕਾ ਕੀਤਾ ਜਾਂਦਾ ਹੈ।
ਤੁਹਾਨੂੰ ਲੱਗਦਾ ਆਪਣੇ ਪੰਜਾਬੀਆਂ ਦੀ ਗਲਤੀ ਹੈਗੀ ਹੈ? ਆਪਣੇ ਪੰਜਾਬੀ ਜ਼ਿਮੀਂਦਾਰਾਂ ਨੇ ਹੀ ਯੂਪੀ ਬਿਹਾਰ ਤੋਂ ਪ੍ਰਵਾਸੀ ਲਿਆ ਕੇ ਇੱਥੇ ਮਜ਼ਦੂਰ ਬਣਾਏ, ਉਹਨਾਂ ਨੇ ਕੰਮ ਧੰਦਾ ਦਿੱਤਾ ਤੇ ਉਹਨਾਂ ਨੂੰ ਸਟੈਂਡ ਕੀਤਾ, ਤੇ ਉਸ ਤੋਂ ਬਾਅਦ ਜਦੋਂ ਹੁਣ ਇਹ ਚੀਜ਼ਾਂ ਹੋ ਰਹੀਆਂ।
ਪੰਜਾਬ ਦੇ ਜਿਹੜੇ ਨੌਜਵਾਨਾਂ ਨੂੰ ਇਹਨਾਂ ਰੁਜ਼ਗਾਰ ਹੀ ਨਹੀਂ ਦਿੱਤਾ। ਅੱਜ ਦੇਖੋ ਪੰਜਾਬ ਦੇ ਜਿਹੜੇ ਆ 70% ਮਹਿਕਮੇ ਜਿਹੜੇ ਉਹ ਤਾਂ ਖਾਲੀ ਪਏ ਨੇ, ਤੇ ਜੇ ਕੋਈ ਮਾੜੀ ਮੋਟੀ ਭਰਤੀ ਮਹਿਕਮਿਆਂ 'ਚ ਕਰਦੇ ਨੇ ਤੇ ਉਹ ਸਾਰੀ ਠੇਕੇਦਾਰ ਤੇ। ਅੱਜ PhD ਕਰਕੇ, ਅੱਜ MSc BSc ਕਰਕੇ 8-8 ਹਜ਼ਾਰ ਤੇ ਬੱਚੇ ਧੱਕੇ ਖਾ ਰਹੇ ਨੇ, ਤੇ ਕੀ ਕਰਨਗੇ? ਜਿੰਨਾ ਖਰਚਾ ਉਹਨਾਂ ਨੇ ਸਟੱਡੀ ਤੇ ਕੀਤਾ, ਉਹਨਾਂ ਦਾ ਖਰਚਾ ਉਹਨਾਂ ਦੀ ਨੌਕਰੀ ਤੋਂ ਪੂਰਾ ਨਹੀਂ ਹੋਣ ਦਿਆ, ਤੇ ਪੰਜਾਬ ਦੇ ਬੱਚੇ ਕਿੱਥੇ ਜਾਣਗੇ? ਤੁਸੀਂ ਆਪ ਦੱਸੋ।
ਤੁਹਾਨੂੰ ਲੱਗਦਾ ਪੰਜਾਬੀਆਂ ਦੀ ਗਲਤੀ ਹੈਗੀ ਹੈ ਕਿਤੇ ਨਾ ਕਿਤੇ? ਜੇ ਉਹ ਆਪਣੇ ਬੱਚਿਆਂ ਦਾ ਭਵਿੱਖ ਸੁਧਾਰ ਲੈਂਦੇ, ਆਪਣੇ ਬੱਚਿਆਂ ਨੂੰ ਆਪਣਾ ਰੋਜ਼ਗਾਰ ਸਿਖਾਉਂਦੇ, ਫਿਰ ਪ੍ਰਵਾਸੀ ਲਿਆਉਣ ਦੀ ਲੋੜ ਹੀ ਨਹੀਂ ਸੀਗੀ ਪੰਜਾਬ 'ਚ।
ਗੱਲ ਸੁਣੋ, ਦੇਸ਼ ਦਾ ਜਿਹੜਾ ਸੰਵਿਧਾਨ ਆ, ਜਦੋਂ 26 ਜਨਵਰੀ 1950 ਦੇ ਵਿੱਚ ਦੇਸ਼ ਦਾ ਸੰਵਿਧਾਨ ਲਾਗੂ ਹੋਇਆ, ਉਦੋਂ ਸਰਕਾਰਾਂ ਨੇ ਜੋ ਮਹਿਕਮੇ ਸਥਾਪਿਤ ਕੀਤੇ ਸੀ, ਕੁਝ ਮਹਿਕਮੇ ਉਹ ਸਥਾਪਿਤ ਕੀਤੇ ਸੀ ਜਿਨ੍ਹਾਂ ਨੇ ਸਰਕਾਰ ਨੂੰ ਇਨਕਮ ਕਰਕੇ ਦੇਣੀ ਸੀ। ਕੁਝ ਮਹਿਕਮੇ ਉਹ ਸੀ ਜਿਹੜੇ ਸਰਕਾਰ ਨੂੰ, ਜਿਨ੍ਹਾਂ ਮਹਿਕਮਿਆਂ ਨੇ ਲੋਕਾਂ ਦੀ ਸੇਵਾ ਕਰਨੀ ਸੀ। ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣੀ ਸੰਵਿਧਾਨਕ ਤੌਰ ਤੇ ਸਰਕਾਰ ਦੀ ਜ਼ਿੰਮੇਵਾਰੀ ਆ, ਠੀਕ ਹੈ ਜੀ। ਲੋਕਾਂ ਨੂੰ ਹੈਲਥ ਸਹੂਲਤਾਂ ਦੇਣੀਆਂ, ਸਿਹਤ ਸਹੂਲਤਾਂ ਦੇਣੀਆਂ, ਉਹ ਸਰਕਾਰ ਦੀ ਜ਼ਿੰਮੇਵਾਰੀ ਆ, ਔਰ ਬੱਚਿਆਂ ਨੂੰ ਰੁਜ਼ਗਾਰ ਦੇਣਾ ਸਰਕਾਰ ਦੀ ਜ਼ਿੰਮੇਵਾਰੀ। ਜੇ ਆਪਾਂ ਟੈਕਸ ਪੇ ਕਰਦੇ ਆ, ਜਦੋਂ ਕੋਈ ਇਨਸਾਨ ਸਵੇਰੇ ਉੱਠ ਕੇ ਬੁਰਸ਼ ਕਰਦਾ ਤੇ ਉਹਦਾ ਟੈਕਸ ਸ਼ੁਰੂ ਹੋ ਜਾਂਦਾ।
ਰਾਤ ਨੂੰ ਮੰਜੇ ਤੱਕ ਪੈਣ ਤੱਕ ਉਹ ਟੈਕਸ ਹੀ ਦਿੰਦਾ ਆ। ਇਸ ਇੰਨਾ ਟੈਕਸ ਦੇਣ ਦੇ ਬਾਵਜੂਦ ਵੀ ਜੇਕਰ ਸਾਡੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲੇਗਾ ਤੇ ਬੱਚੇ ਵਿਦੇਸ਼ਾਂ 'ਚ ਧਰਤੀ 'ਤੇ ਜਾਣਗੇ ਤੇ ਕਿੱਥੇ ਜਾਣਗੇ?
ਅੱਛਾ ਬਾਬਾ ਜੀ, ਤੁਸੀਂ ਕਹਿ ਰਹੇ ਹੋ ਕਿ ਬਈ ਗਲਤੀ ਨਹੀਂ ਪੰਜਾਬੀਆਂ ਦੀ, ਆਪਣੇ ਪੰਜਾਬੀਆਂ ਨੇ ਪ੍ਰਵਾਸੀਆਂ ਨੂੰ ਯੂਪੀ ਬਿਹਾਰ ਤੋਂ ਲਿਆ ਕੇ ਪੰਜਾਬ ਦੇ ਵਿੱਚ ਕਾਬਜ਼ ਕੀਤਾ, ਤੁਸੀਂ ਕਹਿ ਰਹੇ ਹੋ ਗਲਤੀ ਨਹੀਂ ਉਹਨਾਂ ਦੀ?
ਨਹੀਂ, ਵੇਖੋ, ਕਾਬਜ਼ ਨਹੀਂ ਕੀਤਾ। ਜੇ ਉਹਨਾਂ ਨੇ ਰੁਜ਼ਗਾਰ ਦਿੱਤਾ, ਕੋਈ ਗਲਤ ਨਹੀਂ ਕੀਤਾ। ਰੁਜ਼ਗਾਰ ਕਰਕੇ ਉਹ ਚਲੇ ਜਾਣਾ ਆਪਣੇ ਦੇਸ਼ 'ਚ। ਜਿੱਦਾਂ ਕਿ ਸਾਡੇ ਮੁੰਡੇ ਜਾਂਦੇ ਨੇ ਤੇ ਸਾਡੇ ਮੁੰਡੇ ਵਾਪਸ ਨਹੀਂ ਆਉਂਦੇ, ਬਾਹਰਲੇ ਦੇਸ਼ਾਂ ਤੋਂ ਵਾਪਸ ਆਉਂਦੇ ਨਾ ਪਰਿਵਾਰਾਂ ਦੇ ਵਿੱਚ, ਇਸ ਤਰ੍ਹਾਂ ਆਪਣੇ ਕੰਮ ਕਰਕੇ ਚਲੇ ਜਾਣ। ਪਰ ਉਹਨਾਂ ਦੀ ਪੂਰੀ ਜਾਣਕਾਰੀ ਜਿਹੜੀ ਉਹ ਲਈ ਜਾਵੇ, ਉਹਨਾਂ ਦਾ ਪੂਰਾ ਐਡਰੈਸ ਜਿਹੜਾ ਪਿੱਛੋਂ ਉਹਨੂੰ ਕੀਤਾ ਜਾਵੇ, ਤਾਂ ਜਾ ਕੇ ਉਹਨੂੰ ਇੱਥੇ ਜਿਹੜਾ ਰੁਜ਼ਗਾਰ ਦਿੱਤਾ ਜਾਵੇ।
ਵੈਰੀਫਾਈ ਕੀਤਾ ਜਾਵੇ। ਠੀਕ ਹੈ, ਬਸ ਆਖਰੀ ਸਵਾਲ ਜੀ ਮੇਰਾ ਤੁਹਾਡੇ ਤੋਂ, ਕੀ ਲੱਗਦਾ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਮਾਹੌਲ ਬਣ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਦੇਖਣ ਤੁਹਾਨੂੰ ਲੱਗਦਾ ਦੇਖਣ ਨੂੰ ਮਿਲੇਗਾ? ਕਿਉਂਕਿ ਹਾਲਾਤ ਜੋ ਜਿਸ ਤਰੀਕੇ ਦੇ ਨਾਲ ਬਿਆਨ ਕਰ ਰਹੇ ਨੇ, ਹਾਲਾਤ ਜੋ ਨਿਕਲ ਕੇ ਸਾਹਮਣੇ ਆ ਰਹੇ ਨੇ।
ਦੇਖੋ, ਹਾਲਾਤ ਜਿਹੜੇ ਨੇ, ਜਿਸ ਤਰ੍ਹਾਂ ਹੁਣ ਲੋਕਾਂ 'ਚ ਜਾਗਰਤੀ ਇੱਕ ਲਹਿਰ ਬਣੀ ਆ ਕਿ ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ, ਇਹ ਸਰਕਾਰਾਂ ਨੂੰ ਕੋਈ ਨਾ ਕੋਈ ਸਖਤ ਐਕਸ਼ਨ ਲੈਣਾ ਪੈਣਾ ਆ। ਕੋਈ ਨਾ ਕੋਈ ਸੰਵਿਧਾਨਕ ਤੌਰ ਤੇ ਕੋਈ ਕਾਨੂੰਨ ਇਹੋ ਜਿਹਾ ਹੋਂਦ 'ਚ ਲਿਆਉਣਾ ਪੈਣਾ ਵਾ ਕਿ ਜਿਹੜੇ ਭਈਏ ਜਿਹੜੇ ਆ ਪੰਜਾਬ ਵਿੱਚ ਰੁਜ਼ਗਾਰ ਵੀ ਕਰਦੇ ਆ ਤੇ ਕੋਈ ਗੱਲ ਨਹੀਂ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਤੇ ਪੰਜਾਬ ਦੀ ਧਰਤੀ ਹਮੇਸ਼ਾ ਦਾਨੀਆਂ ਦੀ ਧਰਤੀ ਆ। ਇੱਥੇ ਜਿਹੜਾ ਚੜ੍ਹ ਕੇ ਆਇਆ ਸੋ ਝੜ ਕੇ ਗਿਆ ਆ, ਜਿਹੜਾ ਸ਼ਰਨ ਆਇਆ ਤੇ ਉਹ ਤਰ ਕੇ ਗਿਆ ਵਾ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਪੰਜਾਬ ਦੇ ਵਿੱਚ ਰੁਜ਼ਗਾਰ ਦਿੱਤਾ ਤੇ ਕੋਈ ਮਾੜਾ ਕੰਮ ਨਹੀਂ ਕੀਤਾ। ਸਰਕਾਰਾਂ ਨੂੰ ਹੁਣ ਕੋਈ ਸਖਤ ਫੈਸਲਾ ਲੈਣੇ ਪੈਣਾ। ਜੇ ਨਹੀਂ ਸਰਕਾਰਾਂ ਫੈਸਲਾ ਲੈਂਦੀਆਂ ਤੇ ਬਾਕੀ ਤੁਸੀਂ ਨੇਪਾਲ ਦੇ ਹਾਲਾਤ ਦੇਖੀਏ ਕੀ ਬਣਨ ਦੇ ਆ, ਫਿਰ ਉਹ ਹਿਸਾਬ ਪੰਜਾਬ 'ਚ ਵੀ ਚੱਲੂਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਬਿਲਕੁਲ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਵੀ ਸਰਕਾਰਾਂ ਨੂੰ ਇਸ ਦੇ ਉੱਪਰ ਸਖਤ ਫੈਸਲੇ ਜਿਹੜੇ ਨੇ ਉਹ ਲੈਣੇ ਚਾਹੀਦੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਜਿਹੜਾ ਹੈ ਉਹ ਅਲੱਗ ਬਣ ਸਕਦਾ ਹੈਗਾ। ਕੈਮਰਾ ਪਰਸਨ ਵਿਪਨ ਦੇ ਨਾਲ Raju Gupta.